ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews। Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਹਾਂ ਰਬੀ। ਅੱਜ ਮੈਂ Ludhiana ਦੇ ਹਰਗੋਬਿੰਦ ਨਗਰ ਗਿਆਸਪੁਰਾ ਦੇ ਵਿਖੇ ਆਇਆ ਹਾਂ, ਜਿੱਥੇ ਕਿ ਜੀਪ ਅਤੇ ਟਰੈਕਟਰ ਦੇ ਵਿੱਚ ਹੋਈ ਭੀਸ਼ਣ ਟੱਕਰ। ਟੱਕਰ ਦੇ ਦੌਰਾਨ ਛੇ ਤੋਂ ਸੱਤ ਲੋਕ ਹੋਏ ਜ਼ਖਮੀ। ਜ਼ਖਮੀ ਨੂੰ ਲੁਧਿਆਣੇ ਦੇ ਕੈਂਸਰ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ ਤੇ ਲੋਕਾਂ ਦਾ ਕਹਿਣਾ ਹੈ ਇਹ ਡੇਰਾ ਬਿਆਸ ਤੋਂ ਸੰਗਤ ਨੂੰ ਲੈ ਕੇ ਲੁਧਿਆਣੇ ਆ ਰਹੀ ਸੀਗੀ ਇਹ ਜੀਪ, ਜਿਸ ਦੌਰਾਨ ਇਹ ਹਾਦਸਾ ਵਾਪਰਿਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਇਸ ਵਕਤ ਜੀਪ ਦੀਆਂ ਕਿਸ ਤਰੀਕੇ ਨਾਲ ਸ਼ੀਸ਼ੇ ਟੁੱਟੇ ਹੋਏ ਨੇ। ਦੂਜੇ ਪਾਸੇ ਜਿਹੜਾ ਟਰੈਕਟਰ ਹੈਗਾ, ਉਸ ਦੀ ਵੀ ਹਾਲਤ ਬੜੀ ਖਸਤਾ ਹੋ ਚੁੱਕੀ ਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਇਸ ਵਕਤ ਜੀਪ ਦੀਆਂ, ਜਿਸ ਤਰੀਕੇ ਨਾਲ ਇਹ ਹਾਲਤ ਹੈ। ਤੁਸੀਂ ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿੰਨਾ ਭੀਸ਼ਣ ਹਾਦਸਾ ਵਾਪਰਿਆ ਹੋਣਾ। ਇਹ ਮੌਕੇ ਦੀਆਂ ਤਸਵੀਰਾਂ ਨੇ, ਜਿਸ ਦੇ ਵਿੱਚ ਛੇ ਤੋਂ ਸੱਤ ਲੋਕ ਜਿਹੜੇ ਸੀਗੇ ਜ਼ਖਮੀ ਹੋ ਚੁੱਕੇ ਨੇ। ਜ਼ਖਮੀ ਲੋਕਾਂ ਨੂੰ ਲੁਧਿਆਣੇ ਦੇ ਕੈਂਸਰ ਹਸਪੀਟਲ ਵਿੱਚ ਭਰਤੀ ਕਰਵਾਇਆ ਗਿਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਇਸ ਵਕਤ ਦੀਆਂ ਟਰੈਕਟਰ ਅਤੇ ਜੀਪ ਦੀਆਂ, ਕਿਸ ਤਰੀਕੇ ਨਾਲ ਇਹ ਹਾਲਤ ਨੇ। ਕੈਮਰਾ ਪਰਸਨ ਵਿਨੋਦ ਦੇ ਨਾਲ ਬਿਊਰੋ ਰਿਪੋਰਟ, ਲੁਧਿਆਣਾ।